ਗੁਰ ਤੇ ਪਾਇਆ, ਤਿਨ ਅੰਮ੍ਰਿਤ
ਗੁਰ ਤੇ
ਸਾਰੇ ਕਿਰਪਾ ਕਰੋ। ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ,
ਧੰਨ ਗੁਰ ਕਲਗੀਆਂ ਵਾਲੇ,
ਬੋਲੋ ਜੀ, ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ। ਗੱਜ ਕੇ, ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ
ਸਦਾ ਚਿਰ ਜੀਵੋ,
ਸੰਗਤ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ, ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ,
ਸਦਾ ਚਿਰ ਜੀਵੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਇਹ ਆਪਾਂ ਆਪਣੇ ਮਨ ਨੂੰ ਦੱਸਣਾ ਹੈ, ਜਿਹੜਾ ਸੁੱਤਾ ਪਿਆ ਹੈ, ਜਿਹੜਾ ਅੰਮ੍ਰਿਤ ਪੀ ਨਹੀਂ ਰਿਹਾ। ਆਪਾਂ ਗੰਦ ਮੰਦ ਬਹੁਤ ਖਾ ਲੈਂਦੇ ਆ, ਛਕ ਲੈਂਦੇ ਆ, ਉਹ ਭਾਵੇਂ ਅੱਖਾਂ ਨਾਲ ਹੋਵੇ, ਕੰਨਾਂ ਨਾਲ ਹੋਵੇ, ਇਹ ਰਸਨਾ ਨਾਲ ਹੋਵੇ, ਹੱਥਾਂ ਨਾਲ, ਪੈਰਾਂ ਨਾਲ, ਆ ਦਿਮਾਗ ਨਾਲ ਵੀ। ਜੋ ਮਾਲਕ ਜੀ ਕਹਿੰਦੇ ਨੇ ਉਹ ਆਪਾਂ ਨਹੀਂ ਛਕਦੇ। ਇੱਥੇ ਬਹਿ ਕੇ ਆ ਮਨ ਨੂੰ ਕਹੀਏ, ਸੁੱਤਾ ਪਿਆ ਜਿਹੜਾ, ਉਹ ਮਨ ਗੁਰੂ ਦੇ ਚਰਨਾਂ ਨਾਲ ਜੁੜ, ਕੀ ਹੋਏਗਾ? ਗੁਰਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜਦੋਂ ਗੁਰੂ ਵਾਲੇ ਬਣ ਜਾਵਾਂਗੇ, ਫਿਰ ਜਿੱਥੇ ਵੀ ਜਾਵਾਂਗੇ ਆਪਾਂ ਬਾਅਦ ਵਿੱਚ ਪਹੁੰਚਾਂਗੇ, ਸਾਡੇ ਸਤਿਗੁਰੂ ਜੀ ਪਹਿਲਾਂ ਪਹੁੰਚ ਕੇ ਸਾਡਾ ਕਾਰਜ ਰਾਸ ਕਰ ਦੇਣਗੇ। ਇੰਨੀ ਗੱਲ ਸਾਨੂੰ ਸਮਝ ਨਹੀਂ ਆਉਂਦੀ। ਕਹੈ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਬੰਦਾ ਤਾਂ ਹੀ ਜਾਗਦਾ ਜਦੋਂ ਮਾਰ ਪੈਂਦੀ ਹੈ, ਜਦੋਂ ਕੋਈ ਦੁੱਖ ਤਕਲੀਫ ਆਉਂਦੀ ਹੈ, ਬੰਦਾ ਕਹਿੰਦਾ ਹਾਂ ਮਾਲਕ ਜੀ ਬਖਸ਼ ਦਿਓ, ਹੁਣ ਨਹੀਂ ਕਰਦਾ ਮੈਂ, ਮਾਲਕ ਜੀ ਬਖਸ਼ ਦਿਓ, ਹੁਣ ਨਹੀਂ ਕਰਦਾ। ਪਾਪੀ ਕਰਮ ਕਮਾਵਦੇ ਕਰਦੇ ਹਾਏ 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 ਉਹਨਾਂ ਦਾ ਨਿਕਲਦਾ ਜਦੋਂ ਆਪਾਂ ਮਾੜੇ ਕੰਮ ਕਰਦੇ ਹਾਂ।
ਮਾੜੇ ਕਰਮਾਂ ਤੋਂ ਬਾਅਦ ਫਿਰ ਦੁੱਖ ਮਿਲਦਾ, ਫਿਰ ਹਾਏ ਹਾਏ ਨਿਕਲਦੀ ਹੈ। ਇਸੇ ਕਰਕੇ ਜੇ ਗੁਰੂ ਦੇ ਗੁਰੂ ਦੀ ਓਟ, ਗੁਰੂ ਦੀ ਰਜ਼ਾ ਵਿੱਚ ਰਵਾਂਗੇ, ਮਾਲਕ ਜੀ ਜੇ ਆਪਾਂ ਮਾੜੇ ਪਾਸੇ ਜਾਵਾਂਗੇ, ਮਾਲਕ ਜੀ ਜਾਣ ਹੀ ਨਹੀਂ ਦੇਣਗੇ। ਮਾੜਾ ਖਾਵਾਂਗੇ, ਉਹ ਖਾਣ ਹੀ ਨਹੀਂ ਦੇਣਗੇ, ਉਹ ਬਾਂਹ ਫੜ ਲੈਣਗੇ ਸਾਡੀ ਬੜੇ ਪਿਆਰ ਨਾਲ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਜਥਾ ਦਾਸ ਦੇ ਨਾਲ ਬੋਲੇ, ਦੂਜੀ ਆਵਾਜ਼ ਵਿੱਚ ਸਾਰੀ ਸੰਗਤ ਮਿਲ ਕੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ, ਸਦਾ ਚਿਰ ਜੀਵੋ, ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਰੰਗ ਤਮਾਸ਼ਾ ਪੂਰਨ ਆਸਾ, ਰੰਗ ਰੰਗ ਤਮਾਸ਼ਾ ਪੂਰਨ ਆਸਾ, ਰੰਗ ਰੰਗ ਤਮਾਸ਼ਾ ਪੂਰਨ ਆਸਾ, ਰੰਗ ਕਬੇ ਨ ਬਿਆਪੈ ਚਿੰਤਾ, ਕਬੇ ਨ ਬਿਆਪੈ ਚਿੰਤਾ, ਕਬੇ ਨ ਬਿਆਪੈ, ਕਬੇ ਨ ਬਿਆਪੈ, ਬੋਲੋ ਜੀ, ਕਬੇ ਨ ਬਿਆਪੈ ਚਿੰਤਾ, ਕਬੇ ਨ ਬਿਆਪੈ ਚਿੰਤਾ, ਕਬੇ ਨ ਬਿਆਪੈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ।
ਸਦਾ ਚਿਰ
ਇਹ ਮਾਲਕ ਜੀ ਕਹਿੰਦੇ ਨੇ ਅੰਮ੍ਰਿਤ ਪੀਵੋ, ਉਹ ਨਾਮ ਦਾ ਅੰਮ੍ਰਿਤ ਪੀ ਲਓ, ਬਾਣੀ ਦਾ ਅੰਮ੍ਰਿਤ ਪੀ ਲਓ, ਸੱਚੇ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਉਹਨਾਂ ਨਾਲ ਪਿਆਰ ਕਰਦਿਆਂ ਹੋਇਆਂ ਬੰਦਗੀ ਦਾ ਅੰਮ੍ਰਿਤ ਪੀ ਲਓ। ਮਾਲਕ ਕੀ ਹੋਏਗਾ? ਸਿੱਧੀ ਜਿਹੀ ਗੱਲ ਹੈ, ਕਹਿੰਦੇ ਸਦਾ ਚਿਰ ਜੀਵੋ। ਇਹ ਅਸੀਸ ਹੈ।
ਇਹ ਸ਼ਬਦ ਹੀ ਅਸੀਸ ਵਾਲਾ ਹੈ। ਆਪਾਂ ਪੜ੍ਹਦੇ ਹਾਂ ਨਾ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਉਹ ਸ਼ਬਦ ਹੈ। ਆਓ ਇਹਦੀਆਂ ਪਹਿਲੀਆਂ ਪੰਕਤੀਆਂ ਪੜ੍ਹੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਮਿਲ ਕੇ ਬੇਨਤੀ ਕਰੋ ਜੀ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ
ਪੀਵੋ ਸਦਾ ਚਿਰ ਜੀਵੋ,
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ
ਜੀਵੋ, ਸਦਾ ਚਿਰ ਜੀਵੋ,
ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਸਦਾ ਚਿਰ
ਜੀਵੋ, ਸਦਾ ਚਿਰ ਜੀਵੋ।
ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਗੱਜ ਕੇ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ
ਉਧਾਰੋ।
ਸੋ ਹਰਿ ਹਰਿ ਤੁਮ ਸਦ ਹੀ ਜਾਪੋ, ਸੋ ਹਰਿ ਹਰਿ
ਤੁਮ ਸਦ ਹੀ
ਸੋ ਹਰਿ ਹਰਿ ਤੁਮ ਸਦ ਹੀ ਜਾਪੋ, ਸੋ ਹਰਿ
ਹਰ ਤੁਮ ਜਾਪੋ।
ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ, ਜਾ ਕਾ। ਪੂਤਾ ਮਾਤਾ ਕੀ ਆਸੀਸ, ਪੂਤਾ
ਮਾਤਾ ਕੀ ਆਸੀਸ,
ਪੂਤਾ ਮਾਤਾ ਕੀ ਆਸੀਸ, ਪੂਤਾ
ਮਾਤਾ ਕੀ ਆਸੀਸ।
ਨਿਮਕ ਨ ਬਿਸਰੋ ਤੁਮ ਕੋ ਹਰਿ ਹਰਿ, ਨਿਮਕ ਨ, ਨਿਮਕ ਨ ਬਿਸਰੋ ਤੁਮ ਕੋ ਹਰਿ ਹਰਿ, ਨਿਮਕ ਨ
ਬਿਸਰੋ ਤੁਮ ਕੋ ਹਰ ਹਰ।
ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼, ਸਦਾ ਭਜੋ
ਜਗਦੀਸ਼।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਗੱਜ ਕੇ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਤਿਗੁਰ ਤੁਮ ਕੋ ਹੋਏ ਦਇਆਲਾ, ਸਤਿਗੁਰ
ਕੋ ਹੋਏ ਦਇਆਲਾ, ਸਤਿਗੁਰ ਤੁਮ ਕੋ ਹੋਏ ਦਇਆਲਾ।
ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ।
ਪ੍ਰੀਤ।
ਕਾਪੜ ਪਤ ਪਰਮੇਸ਼ਰ ਰਾਖੀ, ਕਾਪੜ ਪਤ,
ਪਰਮੇਸ਼ਰ ਰਾਖੀ,
ਕਾਪੜ ਪਤ ਪਰਮੇਸ਼ਰ ਰਾਖੀ, ਕਾਪੜ ਪਤ
ਪਰਮੇਸ਼ਰ ਰਾਖੀ।
ਭੋਜਨ ਕੀਰਤਨ ਮੀਤ, ਭੋਜਨ ਕੀਰਤਨ ਮੀਤ, ਭੋਜਨ
ਕੀਰਤਨ ਨੀਤ,
ਭੋਜਨ
ਕੀਰਤਨ ਨੀਤ।
ਅੰਮ੍ਰਿਤੁ ਪੀਵਹੁ ਸਦਾ ਚਿਰੁ ਜੀਵਹੁ, ਅੰਮ੍ਰਿਤ
ਪੀਵੋ ਸਦਾ ਚਿਰ ਜੀਵੋ,
ਅੰਮ੍ਰਿਤੁ ਪੀਵਹੁ ਸਦਾ ਚਿਰੁ ਜੀਵਹੁ, ਅੰਮ੍ਰਿਤ
ਪੀਵੋ ਸਦਾ ਚਿਰ ਜੀਵੋ।
ਹਰਿ ਸਿਮਰਤ ਅਨੰਦ ਅਨੰਤਾ, ਹਰਿ ਸਿਮਰਤ ਅਨੰਦ ਅਨੰਤਾ, ਹਰਿ ਸਿਮਰਤ ਅਨੰਦ ਅਨੰਤਾ, ਹਰਿ ਸਿਮਰਤ।
ਅਨੰਦ
ਅਨੰਤਾ।
ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ,
ਰੰਗ ਤਮਾਸ਼ਾ ਪੂਰਨ ਆਸਾ,
ਰੰਗ ਤਮਾਸ਼ਾ ਪੂਰਨ ਆਸਾ, ਰੰਗ
ਰੰਗ ਤਮਾਸ਼ਾ ਪੂਰਨ ਆਸਾ।
ਕਬੇ ਨ ਬਿਆਪੈ ਚਿੰਤਾ, ਕਬੇ ਨ ਬਿਆਪੈ ਚਿੰਤਾ, ਬੋਲੋ ਕਬੇ ਨ ਬਿਆਪੈ,
ਪੈ ਚਿੰਤਾ,
ਕਬੇ ਨ ਬਿਆਪੈ।
ਪੈ ਚਿੰਤਾ।
ਪਵਰ ਤੁਮਾਰਾ ਇਹੋ ਮਨ ਹੋਵੋ, ਪਵਰ ਤੁਮਾਰਾ
ਇਹੋ ਮਨ ਹੋਵੋ,
ਹਰਿ ਚਰਨਾ ਹੋ ਕੋਲਾ, ਹਰਿ ਚਰਨਾ ਹੋ।
ਹੋ ਕੋਲਾ।
ਨਾਨਕ ਦਾਸ ਉਨ ਸੰਗ ਲਪਟਾਇਓ, ਨਾਨਕ ਦਾਸ
ਸੰਗ ਲਪਟਾਇਓ,
ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ,
ਚਾਤ੍ਰਿਕ ਮੌਲਾ, ਮੌਲਾ।
ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ।
ਚਾਤ੍ਰਿਕ ਮੌਲਾ, ਜਿਉ ਬੂੰਦੈ ਚਾਤ੍ਰਿਕ ਮੌਲਾ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਸਾਰੇ ਬੋਲੋ ਜੀ। ਇਹ ਆਪਾਂ ਆਪਣੇ ਮਨ ਨੂੰ ਕਹੀਏ, ਮਨ ਅੰਮ੍ਰਿਤ ਪੀ ਲੈ, ਭਾਵੇਂ ਜਿੱਦਾਂ ਦੇ ਵੀ ਆ ਮਾਲਕ ਜੀ, ਮਨ ਸਾਡਾ ਨਹੀਂ ਕਰਦਾ ਅੰਮ੍ਰਿਤ ਛਕਣ ਨੂੰ, ਮਗਰ ਮੈਨੂੰ ਇੰਨਾ ਪਤਾ ਹੈ, ਇੰਨਾ ਭਰੋਸਾ ਹੈ, ਜਿਸ ਦਿਨ ਤੁਹਾਡੀ ਕਿਰਪਾ ਹੋ ਗਈ ਉਸ ਦਿਨ ਤੁਸੀਂ ਮੇਰੇ ਤੇ ਕਿਰਪਾ ਕਰ ਦਿਓਗੇ। ਅੱਜ ਇੱਥੇ ਅੰਮ੍ਰਿਤ ਸੰਚਾਰ, ਅੰਮ੍ਰਿਤ ਸੰਚਾਰ ਸੀ, ਵੀਹ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਇੱਕ ਭਾਈ ਸਾਹਿਬ ਜੀ ਨੇ ਤੇ ਉਹਨਾਂ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦੇ ਮੈਂ ਹੁਣੇ ਕਵਾਂ ਨਾ ਕਿ ਕਿਸੇ ਨੇ ਅਮਰੀਕਾ ਦਾ ਵੀਜ਼ਾ ਲਗਾਉਣਾ ਹੈ, ਕਹਿੰਦੇ ਸਾਰੇ ਖੜੇ ਹੋ ਜਾਣਗੇ, ਇੱਕ ਦੋ ਬੰਦੇ ਹੋਣਗੇ ਟਾਵਾਂ ਟਾਵਣ ਜਿਹੜੇ ਬੈਠ ਜਾਣਗੇ। ਜੇ ਹੁਣੇ ਕਹੀਏ ਇੰਗਲੈਂਡ ਦਾ, ਕੈਨੇਡਾ ਦਾ ਤੁਹਾਡਾ ਵੀਜ਼ਾ ਲਵਾ ਦਈਏ, ਤੁਹਾਨੂੰ ਸਿੱਧੀ ਪੀ ਆਰ ਦੇ ਦਈਏ, ਇੱਕ ਵੀ ਬੰਦਾ ਨਹੀਂ ਰਹੇਗਾ। ਕਹਿੰਦੇ ਜੇ ਹੁਣ ਮੈਂ ਕਹਾਂਗਾ ਅੰਮ੍ਰਿਤ ਸੰਚਾਰ ਹੈ, ਕਿੰਨੇ ਛਕਣਾ, ਬਾਂਹ ਖੜੀ ਕਰੋ, ਕਹਿੰਦੇ ਇੱਕ ਵੀ ਬਾਂਹ ਖੜੀ ਨਹੀਂ ਹੋਏਗੀ। ਅੰਮ੍ਰਿਤ ਕੌੜਾ, ਅੰਮ੍ਰਿਤ ਕੌੜਾ ਹੈ ਸਾਡੇ ਵਾਸਤੇ। ਜਿਹੜੀ ਵਿਖਿਆ ਹੈ ਨਾ ਜ਼ਹਿਰ ਹੈ, ਉਹ ਮਿੱਠੀ ਹੈ। ਇਸ ਕਰਕੇ ਜਿਹੜਾ ਸੱਚੇ ਮਨ ਨਾਲ ਵਾਹਿਗੁਰੂ ਨੂੰ ਪਿਆਰ ਕਰਦਾ ਹੈ, ਉਹ ਗੁਰੂ ਦਾ ਬਣ ਜਾਂਦਾ ਹੈ। ਜਦੋਂ ਪਿਆਰ ਕਰਾਂਗੇ ਮਾਲਕ ਨਾਲ, ਮਾਲਕ ਘੱਟ ਥੋੜੀ ਕਰਦੇ ਨੇ ਸਾਡੇ ਨਾਲ।
ਭਾਈ ਜੋਗਾ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਰਹਿੰਦੇ ਸੀ, ਇੱਕ ਰੰਗੇ ਹੋਏ ਗੁਰਸਿੱਖ ਸੀ ਭਾਈ ਜੋਗਾ ਜੀ। ਜਦੋਂ ਅਨੰਦਪੁਰ ਸਾਹਿਬ ਪਹੁੰਚੇ ਨੇ, ਆਪਾਂ ਕਈ ਵਾਰੀ ਕਹਿ ਦਿੰਦੇ ਆ ਅੰਮ੍ਰਿਤ ਤਾਂ ਨਹੀਂ ਛਕਦੇ, ਉਹ ਰਹਿਤ ਨਹੀਂ ਰੱਖਣ ਆਉਣੀ। ਇਹ ਗਲਤ ਹੈ, ਇਹ ਗਲਤ ਗੱਲ ਕਰਦੇ ਆ ਆਪਾਂ। ਅਸੀਂ ਰਹਿਤ ਨਹੀਂ ਰੱਖਣੀ, ਮਾਲਕ ਨੇ ਸਾਨੂੰ ਹੀ ਰੱਖ ਲੈਣਾ, ਆਪੇ ਸਾਰਾ ਕੁਝ ਹੋ ਜਾਣਾ। ਮਾਲਕ ਨੇ ਸਾਡੀ ਪੈਜ, ਸਾਡੀ ਪੱਤ ਰੱਖ ਲੈਣੀ ਹੈ। ਜਦੋਂ ਮਾਲਕ ਨੇ ਪੱਤ ਰੱਖ ਲੈਣੀ ਹੈ, ਆਪਾਂ ਕਿੰਨਾ ਕੁਝ ਕਰਦੇ ਹਾਂ। ਬਾਣੀ ਕਹਿੰਦੀ ਹੈ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਆਪਾਂ ਸਾਰੇ ਮਾਰਦੇ ਹਾਂ, ਮਗਰ ਜੋ ਕਰਤਾ ਹੈ ਨਾ, ਉਹ ਉਹਨੇ ਜੋ ਕਰਨਾ ਉਹਨੇ ਕਰ ਦੇਣਾ। ਕਰਨ ਵਾਲਾ ਕਰਤਾ ਹੀ ਹੈ। ਸਾਰੀ ਦੁਨੀਆ ਛਾਲਾਂ ਮਾਰਦੀ ਹੈ, ਮਗਰ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਇੱਕ ਛੋਟਾ ਜਿਹਾ ਬੱਚਾ ਅਨੰਦਪੁਰ ਸਾਹਿਬ ਜਦੋਂ ਪਹੁੰਚਦਾ ਹੈ, ਮਨ ਵਿੱਚ ਬੜਾ ਚਾਅ ਹੈ ਗੁਰੂ ਗੋਬਿੰਦ ਸਿੰਘ ਮਨ ਪਾਤਸ਼ਾਹ ਮੈਨੂੰ ਯਾਦ ਕਰਨ। ਮਨ ਵਿੱਚ ਬੜਾ ਚਾਅ ਹੈ ਕਿ ਮੇਰੀ ਵਾਰੀ ਕਦੋਂ ਆਏਗੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੈਨੂੰ ਬੁਲਾਉਣਗੇ। ਉਹ ਸੇਵਾ ਕਰਦਾ ਹੈ, ਕਦੀ ਭਾਂਡਿਆਂ ਦੀ ਸੇਵਾ ਕਰਦਾ ਹੈ, ਕਦੀ ਉਹ ਝਾੜੂ ਦੀ ਸੇਵਾ ਕਰਦਾ ਹੈ, ਕਦੀ ਲੰਗਰ ਘਰ, ਜਿਹਨੂੰ ਜਿਹੜੀ ਚੀਜ਼ ਚਾਹੀਦੀ ਹੈ ਭੱਜ ਭੱਜ ਕੇ ਸੇਵਾ ਕਰਦਾ ਉਹ। ਫਿਰ ਕੀ ਸੀ, ਜਦੋਂ ਸੰਗਤ ਖੁਸ਼ ਹੋ ਜਾਂਦੀ ਹੈ ਉਦੋਂ ਰੱਬ ਖੁਸ਼ ਹੋ ਜਾਂਦੇ ਨੇ। ਇੱਥੇ ਵੀ ਕੋਈ ਭੱਜ ਭੱਜ ਕੇ ਸੇਵਾ ਕਰੇ, ਸੰਗਤ ਕਹਿ ਦਿੰਦੀ ਹੈ ਕਿੰਨਾ ਬੱਚਾ ਪਿਆਰਾ ਹੈ, ਭੱਜ ਭੱਜ ਕੇ ਸੇਵਾ ਕਰਦਾ ਹੈ। ਉਹ ਸੰਗਤ ਦੀ ਖੁਸ਼ੀ ਨਹੀਂ, ਰੱਬ ਦੀ ਖੁਸ਼ੀ। ਉਹ ਛੋਟਾ ਜਿਹਾ ਬੱਚਾ ਮਨ ਵਿੱਚ, ਮਾਲਕ ਜੀ ਮੈਨੂੰ ਕਦੋਂ ਯਾਦ ਕਰਨਗੇ, ਮਾਲਕ ਦੇ ਦਰਸ਼ਨ ਕਦੋਂ ਹੋਣਗੇ। ਫਿਰ ਵਾਰੀ ਆ ਗਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇਖਦੇ ਨੇ ਉਹਨੂੰ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਾਲਕ ਜੀ ਕੋਲ ਬੁਲਾਉਂਦੇ ਨੇ, ਮਾਲਕ ਜੀ ਪੁੱਛਦੇ ਨੇ, ਪੁੱਤਰ ਜੀ, ਬੱਚਾ ਜੀ, ਬੇਟਾ ਜੀ, ਕਿੱਥੋਂ ਆਏ ਹੋ? ਹੱਥ ਜੋੜ ਕੇ ਪਿਆਰ ਨਾਲ ਕਹਿੰਦਾ, ਮਾਲਕ ਜੀ ਤੁਹਾਡੀ ਕਿਰਪਾ ਨਾਲ ਪਿਸ਼ਾਵਰ ਤੋਂ ਆਏ। ਕਹਿੰਦੇ ਅੱਛਾ, ਕੀ ਨਾਮ ਹੈ ਤੇਰਾ? ਹੱਥ ਜੋੜ ਕੇ ਨਿਮਰਤਾ ਨਾਲ ਕਹਿੰਦਾ, ਸਤਿਗੁਰੂ ਜੀ ਮੇਰਾ ਨਾਮ ਨਾ ਜੋਗਾ ਹੈ। ਮਾਲਕ ਜੀ ਮੇਰਾ ਨਾਮ ਜੋਗਾ ਹੈ। ਦੇਖੋ ਕਲਗੀਧਰ ਪਾਤਸ਼ਾਹ ਅੱਗੋਂ ਕਹਿੰਦੇ, ਕਹਿੰਦੇ ਜੋਗਿਆ ਤੂੰ ਕਿਹਦੇ ਜੋਗਾ ਹੈ? ਕਹਿੰਦਾ ਸਤਿਗੁਰੂ ਜੀ ਮੈਂ ਤੁਹਾਡੇ ਜੋਗਾ। ਪਹਿਲਾਂ ਕਹਿੰਦਾ ਮੇਰਾ ਨਾਮ ਜੋਗਾ ਹੈ, ਇੱਧਰ ਬੱਚਾ ਪਿਆਰ ਵਿੱਚ ਆਇਆ, ਫਿਰ ਕਲਗੀਧਰ ਪਾਤਸ਼ਾਹ ਪਿਆਰ ਵਿੱਚ ਆ ਗਏ, ਉਹ ਜੋਗਿਆ ਤੂੰ ਕਿਹਦੇ ਜੋਗਾ ਹੈ? ਭਾਈ ਜੋਗਾ ਜੀ ਹੱਥ ਜੋੜ ਕੇ ਕਹਿੰਦੇ, ਮਾਲਕ ਜੀ ਮੈਂ ਕੇਵਲ ਤੇ ਕੇਵਲ ਤੁਹਾਡੇ ਜੋਗਾ ਹਾਂ। ਮਾਲਕ ਮੈਂ ਤੁਹਾਡੇ ਜੋਗਾ। ਕਲਗੀਧਰ ਪਾਤਸ਼ਾਹ ਹੋਰ ਪਿਆਰ ਵਿੱਚ ਆ ਕੇ ਕਹਿੰਦੇ, ਉਹ ਜੋਗਿਆ ਜੇ ਤੂੰ ਮੇਰੇ ਜੋਗਾ ਹੈ ਫਿਰ ਮੈਂ ਵੀ ਤੇਰੇ ਜੋਗਾ ਹਾਂ।
ਜੇ ਤੂੰ ਮੇਰੇ ਜੋਗਾ, ਮੈਂ ਵੀ ਤੇਰੇ ਜੋਗਾ। ਫਿਰ ਭਾਈ ਜੋਗਾ ਜੀ ਐਸੀ ਕਿਰਪਾ ਹੋਈ, ਉੱਥੇ ਹੀ ਰਹਿ ਗਏ। ਕਹਿੰਦੇ ਘਰ ਨਹੀਂ ਜਾਣਾ ਮੈਂ, ਅਨੰਦਪੁਰ ਸਾਹਿਬ ਹੀ ਰੁਕੇ। ਵਿਸਾਖੀ ਵਾਲਾ ਦਿਨ ਆਇਆ, ਠੰਡੇ ਬਾਟੇ ਦਾ ਅੰਮ੍ਰਿਤ ਛਕਿਆ, ਗੱਭਰੂ ਜਵਾਨ ਵੀ ਹੋ ਗਏ। ਘਰ ਦੇ ਕਹਿੰਦੇ ਮਾਲਕ ਜੀ ਭੇਜ ਦਿਓ ਇਹਨੂੰ, ਹੁਣ ਇਹਦਾ ਵਿਆਹ ਕਰਨਾ, ਇਹਨੂੰ ਲੈ ਕੇ ਜਾਣਾ। ਮਾਲਕ ਜੀ ਨੇ ਹੁਕਮ ਕੀਤਾ, ਚਲੇ ਜਾ, ਵਿਆਹ ਕਰਾ ਲੈ, ਜਦੋਂ ਮਗਰ ਸਾਡਾ ਜਦੋਂ ਵੀ ਬਚਨ ਹੋਵੇ ਨਾ, ਨਾਲ ਹੀ ਆ ਜਾਈ। ਜਦੋਂ ਹੀ ਸਾਡਾ ਬਚਨ ਹੋਵੇ ਨਾਲ ਹੀ ਆ ਜਾਈ, ਪਿੱਛੇ ਮੁੜ ਕੇ ਨਾ ਦੇਖੀ। ਕਹਿੰਦਾ ਕਲਗੀਧਰ ਪਾਤਸ਼ਾਹ ਜੀ ਸੱਤ ਬਚਨ। ਇੱਧਰ ਭਾਈ ਜੋਗਾ ਜਾ ਰਹੇ, ਮਾਲਕ ਜੀ ਵੀ ਕਈ ਵਾਰੀ ਇਮਤਿਹਾਨ ਲੈ ਲੈਂਦੇ ਨੇ। ਮਾਲਕ ਜੀ ਨੇ ਪਿੱਛੋਂ ਸਿੱਖ ਵੀ ਤੋਰ ਦਿੱਤਾ, ਕਹਿੰਦੇ ਜਦੋਂ ਲਾਵਾਂ ਲੈਣ ਲੱਗਦਾ ਹੋਏਗਾ ਨਾ, ਦੋ ਹੋਈਆਂ ਦੋ ਰਹਿ ਗਈਆਂ ਤੇ ਨਾਲ ਹੀ ਸਾਡਾ ਰੁੱਕਾ ਦੇ ਦੀ। ਕੀ ਸੀ ਕਿ ਭਾਈ ਜੋਗਾ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕੇ, ਇੱਕ ਰੰਗੇ ਹੋਏ ਗੁਰਸਿੱਖ ਨੇ। ਮਾਲਕ ਜੀ ਦੇਖੋ ਕਿਵੇਂ ਕਿਰਪਾ ਕਰਦੇ ਨੇ, ਪੱਤ ਰੱਖਦੇ ਨੇ। ਵਿਆਹ ਹੋ ਰਿਹਾ, ਰਿਸ਼ਤੇਦਾਰ ਸਾਰੇ ਇਕੱਠੇ ਹੋਏ ਨੇ, ਦੋ ਲਾਵਾਂ ਹੋਈਆਂ ਨੇ ਤੇ ਨਾਲ ਹੀ ਸਿੱਖ ਨੇ ਰੁੱਕਾ ਦਿੱਤਾ ਕਿ ਕਲਗੀਧਰ ਪਾਤਸ਼ਾਹ ਨੇ ਯਾਦ ਕੀਤਾ, ਉੱਥੇ ਹੀ ਲਾਵਾਂ ਛੱਡ ਦਿੱਤੀਆਂ। ਕਹਿੰਦੇ ਮੇਰੇ ਮੁਰਸ਼ਿਦ ਨੇ, ਮੇਰੇ ਗੁਰੂ ਨੇ ਮੈਨੂੰ ਯਾਦ ਕੀਤਾ। ਪਰਿਵਾਰ ਕਹਿੰਦਾ ਕਿੰਨਾ ਕੀ ਸਮਾਂ ਲੱਗੇਗਾ, ਦੋ ਲਾਵਾਂ ਹੋਈ ਹੋਈਆਂ ਨੇ, ਦੋ ਰਹਿ ਗਈਆਂ, ਕਿੰਨਾ ਕੀ ਸਮਾਂ? ਕਹਿੰਦੇ ਨਹੀਂ, ਮੇਰਾ ਗੁਰੂ ਵੱਡਾ ਹੈ, ਮੇਰੇ ਪਾਤਸ਼ਾਹ ਵੱਡੇ ਨੇ, ਮਾਲਕ ਨੇ ਬੁਲਾਇਆ ਤੇ ਮੈਨੂੰ ਜਾਣਾ। ਕਿਸੇ ਨੇ ਨਹੀਂ ਸੁਣੀ, ਤੁਰ ਪਿਆ। ਤੇ ਮਨ ਵਿੱਚ ਭਾਈ ਜੋਗਾ ਜੀ ਕੀ ਸੋਚਦੇ ਨੇ, ਲੈ ਕਲਗੀਧਰ ਪਾਤਸ਼ਾਹ ਕੋਈ ਮੇਰੇ ਵਰਗਾ ਵੀ ਕੋਈ ਸਿੱਖ ਹੋਏਗਾ ਇਦਾਂ ਦਾ? ਹੰਕਾਰ ਆ ਗਿਆ। ਹਰ ਜੀਉ ਹੰਕਾਰ ਨਾ ਭਾਵਈ, ਮਾਲਕ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਈਗੋ, ਐਟੀਟਿਊਡ, ਇਹ ਅਹੰਕਾਰ ਮਾਲਕ ਨੂੰ ਨਹੀਂ ਚੰਗਾ ਲੱਗਦਾ। ਜਦੋਂ ਮਾਲਕ ਦੇ ਉਹ ਜਾ ਰਹੇ ਨੇ ਅਨੰਦਪੁਰ ਸਾਹਿਬ, ਰਸਤੇ ਵਿੱਚ ਕਹਿੰਦਾ ਲੈ ਮੇਰੇ ਵਰਗਾ ਸਿੱਖ ਕਿੱਥੇ ਮਿਲ ਜਾਏਗਾ ਮਾਲਕ ਨੂੰ, ਮੈਂ ਆਪਣਾ ਵਿਆਹ ਵੀ ਵਿੱਚੇ ਛੱਡ ਆਇਆ ਮਾਲਕ ਪਿੱਛੇ। ਜਦੋਂ ਇਦਾਂ ਦੀ ਈਗੋ ਆਈ, ਇਦਾਂ ਦਾ ਅਹੰਕਾਰ ਆਇਆ, ਪਰਚਾ ਪੈ ਗਿਆ, ਫਿਰ ਡੋਲ ਗਿਆ ਵਾ ਰਸਤਾ। ਰਾਤ ਜਦੋਂ ਪਈ ਨਾ ਤੇ ਹੁਸ਼ਿਆਰਪੁਰ ਦੀ ਧਰਤੀ ਤੇ ਭਾਈ ਜੋਗਾ ਜੀ ਜਦੋਂ ਪਹੁੰਚਦੇ ਨੇ, ਮਨ ਮੈਲਾ ਹੋਣ ਲੱਗ ਗਿਆ। ਜਦੋਂ ਮਨ ਮੈਲਾ ਹੋਇਆ, ਇੱਕ ਵੇਸ਼ਵਾ ਕੋਠੇ ਤੇ ਖੜੀ ਹੈ, ਮਨ ਵਿੱਚ ਆ ਗਿਆ ਕਿ ਚੱਲ ਜੇ ਰਾਤ ਮੈਂ ਇੱਥੇ ਰੁਕ ਜਾਵਾਂ, ਜੇ ਰਾਤ ਮੈਂ ਇੱਥੇ ਰੁਕ ਜਾਵਾਂ ਵੇਸ਼ਵਾ ਦੇ ਕੋਲ। ਮਨ ਮੈਲਾ ਹੋਇਆ ਜਦੋਂ ਜਦੋਂ ਅੱਗੇ ਵਧਣ ਲੱਗਾ, ਇੱਕ ਚੋਬਦਾਰ ਖੜਾ ਹੈ।
ਉਹ ਦੇਖਦਾ ਕਿ ਇਹ ਕਿੱਥੇ ਮੈਨੂੰ ਪਛਾਣ ਹੀ ਨਾ ਲਵੇ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਮੈਨੂੰ ਦੇਖ ਲਏਗਾ। ਦੋ ਚਾਰ ਵਾਰ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਗੱਲ ਬਣੀ ਨਹੀਂ। ਜਦੋਂ ਅੰਮ੍ਰਿਤ ਵੇਲਾ ਹੋਇਆ, ਇੱਕ ਦੋ ਤਿੰਨ ਵਜੇ, ਉਹ ਚੋਬਦਾਰ ਗੁੱਸੇ ਵਿੱਚ ਕਹਿੰਦਾ, ਉਹ ਗੁਰੂ ਦਿਆ ਸਿੱਖਾ, ਤੂੰ ਇੱਥੇ ਕੀ ਕਰਦਾ ਵੇ? ਇਹ ਤੇਰੇ ਵਾਸਤੇ ਨਹੀਂ ਹੈ। ਉਹ ਗੁਰੂ ਦਿਆ ਸਿੱਖਾ, ਤੂੰ ਇੱਥੇ ਕੀ ਕਰਦਾ ਵੇ? ਜਾ ਗੁਰੂ ਦੇ ਚਰਨਾਂ ਵਿੱਚ ਜਾ, ਬਾਣੀ ਪੜ੍ਹ, ਨਾਮ ਜਪ, ਤੂੰ ਤਾਂ ਰੰਗਿਆ ਹੋਇਆ ਅੰਮ੍ਰਿਤਧਾਰੀ ਸਿੱਖ ਹੈ, ਤੇਰੇ ਵਾਸਤੇ ਚੀਜ਼ਾਂ ਨਹੀਂ ਹੈ। ਭਾਈ ਜੋਗਾ ਮੱਥੇ ਤੇ ਹੱਥ ਮਾਰਦਾ, ਮੈਂ ਕਿੱਥੇ ਫਸ ਗਿਆ? ਭਾਈ ਜੋਗਾ ਜੀ ਜਦੋਂ ਚਲੇ ਗਏ, ਅਨੰਦਪੁਰ ਸਾਹਿਬ ਪਹੁੰਚੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਦਰਸ਼ਨ ਕਰ ਰਹੇ ਨੇ ਤੇ ਮਾਲਕ ਜੀ ਨਾ ਜਿਵੇਂ ਅੰਗੜਾਈਆਂ ਲੈਂਦੇ ਨੇ ਨਾ ਅੰਗੜਾਈਆਂ, ਤੇ ਮਾਲਕ ਜੀ ਨੂੰ ਭਾਈ ਜੋਗਾ ਜੀ ਬੜੇ ਪਿਆਰ ਸੀ ਆਪਸ ਚ। ਭਾਈ ਜੋਗਾ ਜੀ ਕਹਿਣ ਲੱਗੇ, ਮਾਲਕ ਜੀ ਲੱਗਦਾ ਹੈ ਕਿ ਸਾਰੀ ਰਾਤ ਨਾ ਸੁੱਤੇ ਨਹੀਂ ਤੁਸੀਂ, ਲੱਗਦਾ ਸਾਰੀ ਰਾਤ ਸੁੱਤੇ ਨਹੀਂ ਤੁਸੀਂ, ਜਿਵੇਂ ਅੰਗੜਾਈਆਂ ਕਿ ਨੀਂਦ ਪੂਰੀ ਨਹੀਂ ਹੋਈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਜੋਗਿਆ ਤੂੰ ਕਹਿੰਦਾ ਸੁੱਤੇ ਨਹੀਂ, ਸਾਰੀ ਰਾਤ ਤੇਰੇ ਕਰਕੇ ਸਾਰਾ ਉਹ ਪਹਿਰੇ ਦੀ ਡਿਊਟੀ ਕਰਦਾ ਰਿਹਾ। ਉਹ ਚੋਬਦਾਰ ਦੀ ਡਿਊਟੀ ਕੋਈ ਹੋਰ ਨਹੀਂ ਸੀ, ਉਹ ਮੈਂ ਆਪ ਸੀ। ਜਦੋਂ ਤੇਰਾ ਮਨ ਮੈਲਾ ਹੋ ਗਿਆ, ਹੋਣ ਲੱਗਾ ਸੀ, ਤੇ ਤੈਨੂੰ ਬਚਾਣ ਕਰਕੇ ਉਹ ਸਿੱਖਾ ਮੈਨੂੰ ਉਹ ਵੇਸ਼ਵਾ ਦੇ ਕੋਠੇ ਦੇ ਕੋਲ ਵੀ ਖੜਨਾ ਪੈ ਗਿਆ। ਜਦੋਂ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੈਂ ਸੀ, ਭਾਈ ਜੋਗਾ ਭੁੱਬਾ ਮਾਰ ਕੇ ਰੋਣ ਲੱਗ ਪਏ, ਚਰਨਾਂ ਤੇ ਢਹਿ ਪਏ, ਮਾਲਕ ਜੀ ਬਖਸ਼ ਲੈਣਾ, ਮਾਲਕ ਜੀ ਮੈਨੂੰ ਬਖਸ਼ ਲੈਣਾ। ਮਾਲਕ ਜੀ ਕਹਿੰਦੇ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਤੇਰੀ ਪੈਜ ਰੱਖਣ ਵਾਸਤੇ ਆਏ ਸੀ, ਤੇਰੀ ਪੱਤ ਰੱਖਣ ਵਾਸਤੇ ਆਏ ਸੀ। ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਮਾਲਕ ਜੀ ਕਹਿੰਦੇ ਉਹ ਇਹ ਵੀ ਦਿਨ ਦੇਖਣੇ ਸੀ ਕਿ ਸਿੱਖ ਮਾੜੇ ਪਾਸੇ ਜਾਵੇ ਤੇ ਗੁਰੂ ਬਚਾਵੇ। ਮਾਲਕ ਜੀ ਮੈਨੂੰ ਬਖਸ਼ ਲੈਣਾ, ਦੁਬਾਰਾ ਇਹ ਗਲਤੀ ਨਹੀਂ।